ਦੁਬਾਰਾ ਸਰਹੰਦ ਸ਼ਹਿਰ ਦੇ ਵਿੱਚ ਪਹੁੰਚੇ ਆ। ਕਹਿੰਦੇ ਉਹ ਸਕੂਟਰੀ ਦੇਖੋ, ਹਜੇ ਵੀ ਉੱਥੇ ਲੱਗੀ ਹੋਈ, ਲੱਗਦਾ ਦਿੱਤੀ ਨਹੀਂ ਹੈਗੀ।
ਫਾਇਦਾ ਵੀ ਤੁਸੀਂ ਦੇਖੋ, ਆ ਮਸ਼ੀਨਾਂ ਹੀ ਦੇਖ ਲਓ, ਗੱਦੇ ਜਾਣੇ ਸ਼ੁਰੂ ਹੋ ਗਏ।
ਹੂੰ
ਇਹ ਸਾਡੇ ਸਰਪੰਚ ਸਾਹਿਬ ਨੇ, ਮੈਂਬਰ ਸਾਹਿਬ ਇਹ ਲੈ ਕੇ ਜਾ ਰਹੇ ਨੇ।
ਹੂੰ
ਤਾਂ ਇਹ ਸਾਰਾ ਮਾਲ ਤੁਸੀਂ ਦੇਖੋ ਸਰਦੀਆਂ 'ਚ ਜਾਣਾ ਸ਼ੁਰੂ ਹੋ ਗਿਆ। ਵਾਸ਼ਿੰਗ ਮਸ਼ੀਨਾਂ ਦਾ ਮਿਲਵਾ ਦਿਓ ਜੀ।
ਮਤਲਬ ਕਿ ਸਟਾਰਟਿੰਗ ਹੋ ਚੁੱਕੀ ਹੈ। ਹੂੰ
ਇਹ ਜਿਹੜੀ ਆਫਰ ਕੱਢੀ ਸੀ, ਇਹਦੇ ਵਿੱਚ ਡੇਰਾ ਮੀਰ ਮੀਰਾ ਪਿੰਡ ਆ ਉਰੇ ਫਤਿਹਗੜ੍ਹ ਸਾਹਿਬ ਦੇ ਗੁਰੂਆਂ ਦੀ ਧਰਤੀ ਦੇ, ਉਹਨਾਂ ਨੂੰ ਇਹ ਸਕੂਟਰੀ ਨਿਕਲੀ ਆ, ਉਹ ਫਰਿੱਜ ਲੈ ਕੇ ਗਏ ਸੀਗੇ।
ਸਕੂਟਰੀ ਦਿੱਤੀ ਉਹਨਾਂ ਨੂੰ?
ਹਾਂਜੀ ਹਾਂ, ਤੁਸੀਂ ਫੋਟੋ ਦੇਖੋ, ਆਹ ਫੋਟੋ ਦੇਖੋ ਸਾਹਮਣੇ ਦਿਖਾਈ ਦੇ ਰਹੀ ਹੈ, ਇਹਦੇ ਵਿੱਚ ਤੁਸੀਂ ਉਹ ਸਕੂਟਰੀ ਲੈ ਕੇ ਗਏ ਨੇ।
ਹੂੰ
ਕਿਸੇ ਨੂੰ ਗੀਜ਼ਰ ਨਿਕਲਿਆ, ਕਿਸੇ ਨੂੰ ਸੋਨੇ ਦਾ ਸਿੱਕਾ ਨਿਕਲਿਆ, ਕਿਸੇ ਨੂੰ ਵਾਸ਼ਿੰਗ ਮਸ਼ੀਨ ਨਿਕਲੀ, ਕਿਸੇ ਨੂੰ ਕੂਲਰ ਨਿਕਲਿਆ, ਸਾਰੇ ਇਨਾਮ ਨਿਕਲੇ ਹੋਏ ਨੇ।
ਹਾਂਜੀ ਹਾਂਜੀ ਮਤਲਬ ਫਾਇਦੇ ਹੋਏ ਨੇ ਕਸਟਮਰਾਂ ਨੂੰ।
ਬਹੁਤ ਵੱਡੇ ਫਾਇਦੇ ਹੋਏ ਨੇ ਜੀ। ਕਿ ਜਿਹੜਾ ਆਹ ਪੈਨਲ ਹੈ, ਅਸੀਂ ਸਿਰਫ ਇੱਕ ਰੁਪਏ ਦਾ ਦੇ ਰਹੇ ਹਾਂ।
ਇੱਕ ਰੁਪਏ ਦਾ?
ਹਾਂ, ਡਿਜ਼ਾਈਨ ਤੁਸੀਂ ਦੇਖੋ, ਇਹਨਾਂ 'ਚੋਂ ਜਿਹੜਾ ਮਰਜ਼ੀ ਲੈ ਲਓ।
ਨਹੀਂ, ਇਹ ਰਾਜ ਕੀ ਇੱਕ ਰੁਪਏ ਦਾ ਕਿਵੇਂ ਦੇ ਰਹੇ ਹੋ?
ਬਸ ਇਹ ਕੁਛ ਪ੍ਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ ਕਿ ਕਿਹਦੇ, ਜਿਵੇਂ ਉਹਨਾਂ ਦੇ ਗਿਆਰਾਂ ਹਜ਼ਾਰ ਰੁਪਏ ਕੈਸ਼ਬੈਕ ਪ੍ਰਮਾਤਮਾ ਵੱਲੋਂ ਗਿਆ, ਕਿਸੇ ਨਾ ਕਿਸੇ ਨੂੰ ਤਾਂ ਜਾਣਾ ਹੀ ਹੁੰਦਾ ਹੈ ਨਾ।
ਹਾਂਜੀ ਹਾਂਜੀ ਹੂੰ
ਪਰ ਇਹ ਜਿਹੜਾ ਹੈਗਾ ਅਸੀਂ ਹਰੇਕ ਨੂੰ ਦੇ ਰਹੇ ਹਾਂ ਕੇ ਸੀ ਆਈ ਦੀ ਐਲ ਈ ਡੀ ਨਾਲ ਸਿਰਫ ਇੱਕ ਰੁਪਏ ਦਾ।
ਹੂੰ ਇਹ ਨਵੀਂ ਸਕੀਮਾਂ
ਗਰਾਊਂਡ ਤੇ ਤੁਸੀਂ ਦੇਖੋ, ਇਹ ਸਾਰਾ ਪੁਰਾਣਾ ਕੱਟਿਆ ਹੋਇਆ ਦੇਖੋ,
ਜਿੱਦਾਂ ਸੋਫੇ ਪਏ ਆ, ਟੀਵੀ ਪਏ ਆ, ਕੂਲਰ ਵਗੈਰਾ ਸਾਰਾ ਪੁਰਾਣਾ ਸਮਾਨ ਆ।
ਫਰਿੱਜ, ਵਾਸ਼ਿੰਗ ਮਸ਼ੀਨਾਂ, ਅਲਮਾਰੀਆਂ, ਸੋਫੇ, ਬੈੱਡ ਹਨਾ ਜੀ, ਇਹ ਸਾਰਾ ਜਿਹੜਾ ਪੁਰਾਣਾ, ਹਾਂ ਗੱਦਾ ਵੀ ਜਿਹੜਾ ਹੈਗਾ ਪੁਰਾਣਾ ਦੋ ਹਜ਼ਾਰ ਦਾ ਕੱਟਿਆ ਜਾਂਦਾ ਜੀ।
ਹੂੰ ਇਹ ਗੱਦੇ ਵੀ ਰੱਖੇ ਹੋਏ ਨੇ। ਹਾਂਜੀ
ਇਸ ਕਰਕੇ ਸਾਰੇ ਗਾਹਕ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ ਦਰਸ਼ਕ, ਉਹ ਇੱਕ ਦਿਨ ਵੱਧ ਤੋਂ ਵੱਧ ਸ਼ੇਅਰ ਕਰਨ, ਸਾਡਾ ਜਿਹੜਾ ਪੇਜ ਹੈ ਲਾਈਕ ਫੋਲੋ ਕਰਨ, ਤੇ ਨਾਲ ਦਰਸ਼ਕ ਨੇ ਕੁਝ ਵੀ ਨਹੀਂ ਲੈ ਕੇ ਜਾਂਦੇ, ਉਹਨਾਂ ਨੂੰ ਇਹ ਇੱਕ ਕੂਪਨ ਮਿਲਦਾ ਫ੍ਰੀ ਦੇ ਵਿੱਚ, ਜਿਹੜੇ ਦੇਖਣ ਆਉਂਦੇ ਵੀ ਸਾਡੀ ਕੁਆਲਿਟੀ ਚੈੱਕ ਕਰ ਜਾਣਾ, ਸਾਨੂੰ ਇਹਦੇ ਬਾਰੇ ਦੱਸ ਜਾਣਾ, ਉਹਨਾਂ ਨੂੰ ਇਹ ਕੂਪਨ ਆਉਂਦਾ।
ਹਾਂਜੀ ਹੂੰ ਜਿਹੜੇ ਸਿਰਫ ਦੇਖਣ ਆਉਂਦੇ ਨੇ ਆਪਣੇ। ਹਾਂਜੀ ਹਾਂਜੀ ਹੂੰ
ਇਹ ਬਾਰਾਂ ਮਹੀਨੇ, ਕਈ ਨੂੰ ਆਇਆ ਹੁੰਦਾ ਵੀ ਅਗਲੇ ਮਹੀਨੇ ਨਿਕਲੇਗਾ, ਬਾਰਾਂ ਮਹੀਨਿਆਂ 'ਚ ਗਰੰਟੀ ਨਾਲ ਨਿਕਲਣੀ ਨਿਕਲਣਾ।
ਹੂੰ ਓਕੇ
ਇੱਕ ਜਿਹੜੇ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ ਉਹ ਮਿਸ ਨਾ ਕਰਨ, ਉਹਨਾਂ ਲਈ ਬਹੁਤ ਵੱਡੀ ਆਫਰ ਹੈ।
ਹੂੰ
ਇਸ ਵੀਡੀਓ ਨੂੰ ਸਾਡੇ ਪੇਜ ਨੂੰ ਲਾਈਕ ਫੋਲੋ ਕਰਕੇ, ਵੀਡੀਓ ਨੂੰ ਸ਼ੇਅਰ ਕਰਕੇ ਸਾਡੇ ਇਸ ਨੰਬਰ ਤੇ ਸਕਰੀਨ ਜਿਹੜੇ ਚੱਲ ਰਹੇ ਨੰਬਰਾਂ ਤੇ ਉਹ ਸਕਰੀਨਸ਼ਾਟ ਭੇਜ ਦੇਣਾ, ਤਾਂ ਉਹਨਾਂ ਨੂੰ ਇਹ ਕੂਪਨ ਜਾਊਗਾ।
ਹਾਂਜੀ ਹਾਂਜੀ ਹੂੰ ਹਾਂਜੀ
ਇਕੱਤੀ ਮਾਰਚ ਨੂੰ ਇਹ ਮੋਟਰਸਾਈਕਲ ਨਿਕਲਣਾ ਫ੍ਰੀ ਦੇ ਵਿੱਚ, ਘਰੇ ਬੈਠੇ ਕੂਪਨ ਜਾਊਗਾ।
ਘਰ ਬੈਠੇ ਕੂਪਨ ਜਾਊਗਾ। ਓਕੇ
ਇਕੱਤੀ ਮਾਰਚ ਨੂੰ ਇਹ ਜਿਹੜਾ ਮੋਟਰਸਾਈਕਲ ਆ ਉਹ ਫ੍ਰੀ 'ਚ ਨਿਕਲਣਾ ਦੋ ਹਜ਼ਾਰ ਪੱਚੀ 'ਚ ਨਵਾਂ ਮਾਡਲ ਮਿਲੂਗਾ, ਬਿਲਕੁਲ ਲੇਟੈਸਟ।
ਦੋ ਹਜ਼ਾਰ ਪੱਚੀ ਚ। ਹਾਂਜੀ
ਇਹ ਮੋਟਰਸਾਈਕਲ ਉਹਨਾਂ ਦੇ ਘਰੇ ਹੋਊਗਾ ਫ੍ਰੀ 'ਚ, ਘਰੇ ਬੈਠਿਆਂ ਨੂੰ ਸਿਰਫ ਗੁੱਡਾ, ਚਾਹੇ ਆਓ ਚਾਹੇ ਨਾ ਆਓ, ਅੰਗੂਠਾ ਲੱਗੂ।
ਚਾਹੇ ਇੱਥੇ ਆਓ ਚਾਹੇ ਨਾ ਆਓ।
ਔਰ ਦੂਸਰਾ, ਬਾਹਰੇ ਜਾ ਕੇ ਇਸ ਮਸ਼ੀਨ ਦੇ ਉੱਤੇ ਸਕ੍ਰੈਚ ਹੋਊਗਾ।
ਹਾਂਜੀ
ਹੁਣ ਜਦੋਂ ਸਕ੍ਰੈਚ ਹੋਇਆ, ਉਹਦੇ ਨਾਲ ਉਹ ਗਰੰਟੀ ਨਾਲ ਇਨਾਮ ਨਿਕਲਣੀ ਨਿਕਲਣਾ।
ਕਈ ਵਾਰ ਕਿਸੇ ਕੋਲ ਕੋਈ ਸਮਾਨ ਵੀ ਨਹੀਂ ਹੁੰਦਾ ਕਟਾਉਣ ਨੂੰ, ਉਹਦਾ ਕੀ ਹੱਲ ਹੋਊਗਾ ਜੀ?
ਹਾਂ, ਇਹ ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ। ਜਦੋਂ ਸਮਾਨ ਨਹੀਂ ਹੈਗਾ ਕਟਾਉਣ ਨੂੰ, ਤਾਂ ਇਹ ਉਹਨਾਂ ਨੂੰ ਇੱਕ ਸਕ੍ਰੈਚ ਕਾਰਡ ਮਿਲਦਾ, ਇਹਦੇ ਵਿੱਚੋਂ ਅਪ ਟੂ ਗਿਆਰਾਂ ਹਜ਼ਾਰ ਤੱਕ ਕੈਸ਼ਬੈਕ ਨਿਕਲਦਾ, ਔਰ ਉਹ ਗਰੰਟੀ ਨਾਲ ਨਿਕਲਣੀ ਨਿਕਲਦਾ, ਖਾਲੀ ਨਹੀਂ ਜਾਂਦਾ।
ਹਾਂਜੀ ਠੀਕ ਹੈ। ਹਾਂਜੀ ਹੂੰ
ਇਹ ਚੋਂ ਵੀ ਨਿਕਲਦਾ, ਇਹ ਚੋਂ ਇਨਾਮ ਜਿਹੜੇ ਬਾਹਰ ਲੱਗੇ ਹੋਏ ਨੇ ਉਹ ਪੱਕਾ ਨਿਕਲਦਾ ਹੀ ਹੈ। ਇਹ ਦੋਨੇ ਖਾਲੀ ਨਹੀਂ ਜਾਂਦੇ, ਇਹ ਬਹੁਤ ਵੱਡੀ ਗੱਲ ਹੈ।
ਹਾਂਜੀ ਹੂੰ
ਔਰ ਜੇ ਤੁਸੀਂ ਇਹ ਚੀਜ਼ ਚਾਹੁੰਦੇ ਹੋ ਵੀ ਨਿਕਲਿਆ ਹੋਇਆ ਕਿਸੇ ਨੂੰ, ਤਾਂ ਤੁਹਾਡੇ ਸਾਹਮਣੇ ਬੈਠੇ ਨੇ ਅੱਜ, ਕਿਹੜਾ ਪਿੰਡ ਹੈ, ਕੀ ਸੀਗਾ, ਕਿੰਨਾ ਨਿਕਲਿਆ ਕੈਸ਼ਬੈਕ, ਉਹ ਤੁਸੀਂ ਇਹਨਾਂ ਤੋਂ ਖੁਦ ਪੁੱਛ ਸਕਦੇ ਹੋ ਜੀ।
ਹਾਂਜੀ ਭਾਈ, ਸਤਿ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਕਿੱਥੋਂ ਆਏ?
ਅਸੀਂ ਅੰਬੇ ਮਾਜਰੇ ਤੋਂ ਆਏ ਹਾਂ ਜੀ।
ਠੀਕ ਹੈ, ਅੰਬਾ ਮਾਜਰਾ।
ਹਾਂਜੀ।
ਹਾਂਜੀ, ਇੱਥੇ ਅ, ਕਿਸੇ ਨੇ ਦੱਸਿਆ ਸੀ ਵੀ ਇੱਥੇ ਜਿਹੜੀ ਸਕੀਮਾਂ ਇਦਾਂ ਚੱਲਦੀਆਂ?
ਹਾਂਜੀ, ਸਾਨੂੰ ਦੱਸਿਆ ਸੀਗਾ ਤੇ ਅਸੀਂ ਅ, ਆਏ ਵੀ ਸੀ, ਪਹਿਲਾਂ ਵੀ ਆਏ ਸੀ ਅਸੀਂ, ਉਦੋਂ ਵੀ ਸਾਨੂੰ ਕੂਪਨ ਨਿਕਲਿਆ, ਉਦੋਂ ਵੀ ਸਾਨੂੰ ਇਨਾਮ ਨਿਕਲਿਆ ਸੀ ਤੇ ਮੈਨੂੰ ਪ੍ਰੈਸ ਨਿਕਲੀ ਸੀ ਤੇ ਹੁਣ ਵੀ ਇਸ ਵਾਰ ਪਰਮਾਤਮਾ ਦੀ ਕਿਰਪਾ ਨਾਲ ਚਲੋ ਸਾਨੂੰ ਗਿਆਰਾਂ ਹਜ਼ਾਰ ਦਾ ਕੈਸ਼ਬੈਕ ਨਿਕਲਿਆ ਨਿਕਲਿਆ ਹਾਂਜੀ।
ਹਾਂਜੀ। ਹੂੰ। ਕੈਸ਼ਬੈਕ ਨਿਕਲਿਆ। ਤੇ ਸੋ- ਸੋਚ ਕੇ ਕੀ ਆਏ ਸੀ ਵੀ ਕਿਹੜੀ ਚੀਜ਼ ਲੈਣ ਆਏ ਹੋ ਇੱਥੇ?
ਬਸ ਜੀ, ਅਸੀਂ ਸੋਚਿਆ ਸੀ ਕੋਈ ਗੱਲ ਨਹੀਂ, ਦੇਖਾਂਗੇ ਅਸੀਂ ਜਾ ਕੇ, ਜੋ ਸਮਾਨ ਸਾਨੂੰ ਵਧੀਆ ਲੱਗਿਆ, ਹਾਂਜੀ, ਲਵਾਂਗੇ।
ਹਾਂਜੀ। ਤੇ ਸਮਾਨ ਲੈ ਲਿਆ? ਕਿਹੋ ਜਿਹਾ ਲੈਣਾ?
ਅਸੀਂ ਲੈ ਲਿਆ ਸੀ, ਉਹ ਦੇਖਿਆ, ਹਾਂਜੀ।
ਸਮਾਨ ਲੈ ਲਿਆ ਤੇ ਗਿਆਰਾਂ ਹਜ਼ਾਰ ਦਾ ਕੈਸ਼ਬੈਕ ਹੋ ਗਿਆ ਤੇ ਫਾਇਦਾ ਹੋਇਆ ਤੁਹਾਡਾ?
ਜੀ ਹਾਂਜੀ, ਗਿਆਰਾਂ। ਹਾਂਜੀ, ਫਾਇਦਾ ਹੋਇਆ ਬਹੁਤ।
ਕਿੰਨੀ ਕੁ ਖੁਸ਼ੀ ਕਿੰਨੀ ਕੁ ਹੈ ਇੱਥੇ ਆਉਂਦੇ ਹੋ?
ਬਹੁਤ ਜ਼ਿਆਦਾ ਖੁਸ਼ੀ ਹੋਈ ਵੀਰ ਜੀ, ਬਹੁਤ ਜ਼ਿਆਦਾ।
ਸਰਹੰਦ ਸ਼ਹਿਰ ਦੇ ਵਿੱਚ ਦੁਬਾਰਾ ਪਹੁੰਚੇ ਆ ਜੀ। ਕਹਿੰਦੇ ਦੀਵਾਲੀ ਤੇ ਇਹਨਾਂ ਨੇ ਸਕੂਟਰੀਆਂ ਲਾਈ ਹੋਈ ਸੀਗੀਆਂ, ਹੋਰ ਅਨੇਕਾਂ ਇਨਾਮ ਲਾਏ ਹੋਏ ਸੀ ਵੱਡੇ। ਕਹਿੰਦੇ ਜੀ ਵਾਅਦੇ ਪੂਰੇ ਕੀਤੇ ਨੇ, ਇਨਾਮ ਦਿੱਤੇ ਵੀ ਹੈ ਲੋਕਾਂ ਨੂੰ। ਤਾਂ ਜਾਣ ਪਹਿਚਾਣ ਕਰਨ ਲਈ ਅੱਜ ਫੇਰ ਦੁਬਾਰਾ ਸਰਹੰਦ ਸ਼ਹਿਰ ਦੇ ਵਿੱਚ ਪਹੁੰਚੇ ਆ। ਕਹਿੰਦੇ ਉਹ ਸਕੂਟਰੀ ਦੇਖੋ ਹਜੇ ਵੀ ਉੱਥੇ ਲੱਗੀ ਹੋਈ, ਲੱਗਦਾ ਦਿੱਤੀ ਨਹੀਂ ਹੈਗੀ। ਭਾਜੀ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ।
ਭਾਜੀ ਤੁਸੀਂ ਦੀਵਾਲੀ ਤੇ ਆਫਰ ਲਗਾਏ ਹੋਏ ਸੀ ਵੀ ਸਕੂਟਰੀਆਂ ਦੇਣੀਆਂ, ਇੰਨੇ ਇਨਾਮ ਦੇਣੇ, ਦਿੱਤੇ ਵੀ ਹੈਗੇ ਆ?
ਹਾਂਜੀ ਬਿਲਕੁਲ, ਦੇਖੋ ਸਰ, ਤੁਸੀਂ ਆਹ ਜਿਹੜਾ ਪਹਿਲਾਂ ਦੀਵਾਲੀ ਤੋਂ ਪਹਿਲਾਂ ਇਹ ਆਫਰ ਕੱਢੀ ਸੀਗੀ ਆਪਾਂ ਨੇ, ਹਨਾ, ਇਧਰ ਇੱਕ ਵਾਰੀ ਨਜ਼ਰ ਮਰਵਾ ਦਿਓ ਜੀ।
ਹਾਂਜੀ। ਹੂੰ।
ਇਹ ਜਿਹੜੀ ਆਫਰ ਕੱਢੀ ਸੀ, ਇਹਦੇ ਵਿੱਚ ਡੇਰਾ ਮੀਰ ਮੀਰਾ ਪਿੰਡ ਆ ਉਰੇ ਫਤਿਹਗੜ੍ਹ ਸਾਹਿਬ ਦੇ ਗੁਰੂਆਂ ਦੀ ਧਰਤੀ ਦੇ, ਉਹਨਾਂ ਨੂੰ ਇਹ ਸਕੂਟਰੀ ਨਿਕਲੀ ਆ, ਉਹ ਫਰਿੱਜ ਲੈ ਕੇ ਗਏ ਸੀਗੇ।
ਸਕੂਟਰੀ ਦਿੱਤੀ ਉਹਨਾਂ ਨੂੰ?
ਹਾਂਜੀ ਹਾਂ, ਤੁਸੀਂ ਫੋਟੋ ਦੇਖੋ, ਆਹ ਫੋਟੋ ਦੇਖੋ ਸਾਹਮਣੇ ਦਿਖਾਈ ਦੇ ਰਹੀ ਹੈ, ਇਹਦੇ ਵਿੱਚ ਤੁਸੀਂ ਉਹ ਸਕੂਟਰੀ ਲੈ ਕੇ ਗਏ ਨੇ।
ਹੂੰ। ਓਕੇ।
ਕਿਸੇ ਨੂੰ ਗੀਜ਼ਰ ਨਿਕਲਿਆ, ਕਿਸੇ ਨੂੰ ਸੋਨੇ ਦਾ ਸਿੱਕਾ ਨਿਕਲਿਆ, ਕਿਸੇ ਨੂੰ ਵਾਸ਼ਿੰਗ ਮਸ਼ੀਨ ਨਿਕਲੀ, ਕਿਸੇ ਨੂੰ ਕੂਲਰ ਨਿਕਲਿਆ, ਸਾਰੇ ਇਨਾਮ ਨਿਕਲੇ ਹੋਏ ਨੇ।
ਹਾਂਜੀ। ਹਾਂਜੀ। ਮਤਲਬ ਫਾਇਦੇ ਹੋਏ ਨੇ ਕਸਟਮਰਾਂ ਨੂੰ?
ਬਹੁਤ ਵੱਡੇ ਫਾਇਦੇ ਹੋਏ ਨੇ ਜੀ।
ਹਾਂਜੀ।
ਹੁਣ ਵੀ ਹੋਣ ਜਾ ਰਹੇ ਨੇ। ਹੁਣ ਦੀਵਾਲੀ ਤੋਂ ਬਾਅਦ ਬਹੁਤ ਸੱਜਣ ਆਪਣੇ ਰਹਿ ਗਏ ਸੀਗੇ, ਸੰਗਤਾਂ ਦਾ ਫੋਨ ਆ ਰਿਹਾ ਸੀ ਵੀ ਅਸੀਂ ਮੰਡੀ 'ਚ ਬੀਜੀ ਸੀਗੇ, ਵੀ ਇਹ ਸਕੀਮ ਅੱਗੇ ਵੱਧ ਸਕਦੀ ਹੈ।
ਹਾਂਜੀ। ਹਾਂਜੀ।
ਤਾਂ ਅਸੀਂ ਜਿਹੜੇ ਸਾਡੇ ਸੀਨੀਅਰ ਨੇ ਉਹਨਾਂ ਨਾਲ ਗੱਲ ਕੀਤੀ, ਤਾਂ ਉਹਨਾਂ ਨੇ ਇਹਨੂੰ ਅੱਗੇ ਸਕੀਮ ਨੂੰ ਵਧਾ ਦਿੱਤਾ, ਲਾਂਚ ਕਰ ਦਿੱਤੀ ਗਈ।
ਹੂੰ। ਹੂੰ।
ਹੁਣ ਕੋਈ ਵੀ ਅੰਦਰੋਂ ਸ਼ਾਪਿੰਗ ਕਰਕੇ ਆਉਂਦਾ ਤਾਂ ਸ਼ਾਪਿੰਗ ਕਰਕੇ ਆਉਂਦਾ, ਇੱਥੇ ਬਾਹਰੇ ਉਹਨਾਂ ਦਾ ਇਹ ਸਕ੍ਰੈਚ ਹੁੰਦਾ ਕਾਰਡ।
ਹਾਂਜੀ। ਹਾਂਜੀ।
ਹੁਣ ਇਹਦੇ ਵਿੱਚੋਂ ਗਰੰਟੀ ਨਾਲ ਇਨਾਮ ਨਿਕਲਣੀ ਨਿਕਲਣਾ, ਚਾਹੇ ਕੋਈ ਇਹਨਾਂ ਚੋਂ ਆਈਟਮ ਆ ਜਾਏ, ਕੋਈ ਮਸ਼ੀਨ ਆ ਜਾਏ, ਕੋਈ ਕੂਲਰ ਆ ਜਾਏ, ਫਰਿੱਜ ਆ ਜਾਏ, ਚਾਹੇ ਕੋਈ ਐਕਟਿਵਾ ਆ ਜਾਏ, ਮੋਬਾਈਲ ਆ ਜਾਏ, ਸੋਨੇ ਦਾ ਸਿੱਕਾ ਆ ਜਾਏ, ਕੋਈ ਵੀ ਆਈਟਮ ਗਰੰਟੀ ਨਾਲ ਨਿਕਲਣੀ ਹੈ, ਖਾਲੀ ਨਹੀਂ ਜਾਊਗਾ।
ਨਿਕਲਣਾ ਨਿਕਲਣਾ। ਹੂੰ। ਹੂੰ।
ਬਹੁਤ ਵੱਡੀ ਗੱਲ ਹੈ।
ਖਾਲੀ ਨਹੀਂ ਜਾਊਗਾ। ਹੂੰ।
ਹੁਣ ਦੂਸਰੇ ਜਿਹੜੇ ਦਰਸ਼ਕ ਨੇ ਕੁਝ ਵੀ ਨਹੀਂ ਲੈ ਕੇ ਜਾਂਦੇ, ਉਹਨਾਂ ਨੂੰ ਇਹ ਇੱਕ ਕੂਪਨ ਮਿਲਦਾ ਫ੍ਰੀ ਦੇ ਵਿੱਚ, ਜਿਹੜੇ ਦੇਖਣ ਆਉਂਦੇ ਵੀ ਸਾਡੀ ਕੁਆਲਿਟੀ ਚੈੱਕ ਕਰ ਜਾਣ, ਸਾਨੂੰ ਇਹਦੇ ਬਾਰੇ ਦੱਸ ਜਾਣ, ਉਹਨਾਂ ਨੂੰ ਇਹ ਕੂਪਨ ਆਉਂਦਾ।
ਜਿਹੜੇ ਸਿਰਫ ਦੇਖਣ ਆਉਂਦੇ ਨੇ ਆਪਣੇ। ਹਾਂਜੀ। ਹਾਂਜੀ। ਹੂੰ।
ਇਹ ਬਾਰਾਂ ਮਹੀਨੇ, ਕਈ ਨੂੰ ਆਇਆ ਹੁੰਦਾ ਵੀ ਅਗਲੇ ਮਹੀਨੇ ਨਿਕਲੇਗਾ, ਬਾਰਾਂ ਮਹੀਨਿਆਂ 'ਚ ਗਰੰਟੀ ਨਾਲ ਨਿਕਲਣੀ ਨਿਕਲਣਾ।
ਹੂੰ। ਓਕੇ।
ਇੱਕ ਜਿਹੜੇ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ ਉਹ ਮਿਸ ਨਾ ਕਰਨ, ਉਹਨਾਂ ਲਈ ਬਹੁਤ ਵੱਡੀ ਆਫਰ ਹੈ ਕਿ ਸਾਡੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਜਦੋਂ ਉਹ ਇਸ ਵੀਡੀਓ ਨੂੰ ਦੇਖਣਗੇ ਪੂਰੀ, ਦੇਖਣ ਤੋਂ ਬਾਅਦ ਇਹਦਾ ਸਾਡਾ ਰੋਜੀ ਲਾਈਫ ਦਾ ਪੇਜ ਹੈ, ਇਸ ਵੀਡੀਓ ਨੂੰ ਸਾਡੇ ਪੇਜ ਨੂੰ ਲਾਈਕ ਫੋਲੋ ਕਰਕੇ, ਵੀਡੀਓ ਨੂੰ ਸ਼ੇਅਰ ਕਰਕੇ ਸਾਡੇ ਇਸ ਨੰਬਰ ਤੇ ਸਕਰੀਨ ਜਿਹੜੇ ਚੱਲ ਰਹੇ ਨੰਬਰਾਂ ਤੇ ਉਹ ਸਕਰੀਨਸ਼ਾਟ ਭੇਜ ਦੇਣਾ।
ਹੂੰ। ਹੂੰ। ਹਾਂਜੀ। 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 ਹੂੰ।
ਤਾਂ ਉਹਨਾਂ ਨੂੰ ਇਹ ਕੂਪਨ ਜਾਊਗਾ।
ਹਾਂਜੀ।
ਇਕੱਤੀ ਮਾਰਚ ਨੂੰ ਇਹ ਮੋਟਰਸਾਈਕਲ ਨਿਕਲਣਾ ਫ੍ਰੀ ਦੇ ਵਿੱਚ, ਘਰੇ ਬੈਠੇ ਕੂਪਨ ਜਾਊਗਾ।
ਘਰ ਬੈਠੇ ਕੂਪਨ ਜਾਊਗਾ? ਓਕੇ।
ਇਕੱਤੀ ਮਾਰਚ ਨੂੰ ਇਹ ਜਿਹੜਾ ਮੋਟਰਸਾਈਕਲ ਆ ਉਹ ਫ੍ਰੀ 'ਚ ਨਿਕਲਣਾ ਦੋ ਹਜ਼ਾਰ ਪੱਚੀ 'ਚ ਨਵਾਂ ਮਾਡਲ ਮਿਲੂਗਾ, ਬਿਲਕੁਲ ਲੇਟੈਸਟ।
ਦੋ ਹਜ਼ਾਰ ਪੱਚੀ ਚ? ਠੀਕ ਹੈ। ਹਾਂਜੀ।
ਇਹ ਮੋਟਰਸਾਈਕਲ ਉਹਨਾਂ ਦੇ ਘਰੇ ਹੋਊਗਾ ਫ੍ਰੀ 'ਚ, ਘਰੇ ਬੈਠਿਆਂ ਨੂੰ ਸਿਰਫ ਗੁੱਡਾ, ਚਾਹੇ ਆਓ ਚਾਹੇ ਨਾ ਆਓ, ਅੰਗੂਠਾ ਦੱਬਣਾ।
ਚਾਹੇ ਇੱਥੇ ਆਓ ਚਾਹੇ ਨਾ ਆਓ, ਹੂੰ।
ਜਿਹੜਾ ਆ ਗਿਆ ਉਹਨੂੰ ਗਰੰਟੀ ਨਾਲ ਇਹਨਾਂ ਚੋਂ ਇਨਾਮ ਨਿਕਲਣੀ ਨਿਕਲਣਾ, ਖਾਲੀ ਨਹੀਂ ਜਾਊਗਾ।
ਨਿਕਲਣੇ ਨਿਕਲਣੇ। ਠੀਕ ਹੈ। ਤੇ ਸਰਦੀ ਦੇ ਵਿੱਚ ਕਿਹੜਾ ਫਾਇਦਾ ਕਰ ਰਹੇ ਹੋ ਸ਼ੋਰੂਮ ਦੇ ਵਿੱਚ ਅੰਦਰ?
ਸਰਦੀਆਂ 'ਚ ਬਹੁਤ ਵੱਡੇ ਫਾਇਦੇ ਨੇ। ਤੁਸੀਂ ਦੇਖੋ, ਆ ਮਸ਼ੀਨਾਂ ਹੀ ਦੇਖ ਲਓ, ਗੱਦੇ ਜਾਣੇ ਸ਼ੁਰੂ ਹੋ ਗਏ।
ਹੂੰ
ਇਹ ਸਾਡੇ ਸਰਪੰਚ ਸਾਹਿਬ ਨੇ, ਮੈਂਬਰ ਸਾਹਿਬ ਇਹ ਲੈ ਕੇ ਜਾ ਰਹੇ ਨੇ।
ਹੂੰ
ਤਾਂ ਇਹ ਸਾਰਾ ਮਾਲ ਤੁਸੀਂ ਦੇਖੋ ਸਰਦੀਆਂ 'ਚ ਜਾਣਾ ਸ਼ੁਰੂ ਹੋ ਗਿਆ। ਵਾਸ਼ਿੰਗ ਮਸ਼ੀਨਾਂ ਦਾ ਸਟਾਰਟਿੰਗ ਹੋ ਚੁੱਕੀ ਹੈ ਬਿਲਕੁਲ ਹੀ।
ਮਤਲਬ ਕਿ ਸਟਾਰਟਿੰਗ ਹੋ ਚੁੱਕੀ ਹੈ ਦੀਵਾਲੀ ਤੋਂ ਬਾਅਦ। ਹੂੰ।
ਹੁਣ ਜਿਵੇਂ ਆਪਾਂ ਵਾਸ਼ਿੰਗ ਮਸ਼ੀਨਾਂ ਤੇ ਲਾਈਏ ਤਾਂ ਵਾਸ਼ਿੰਗ ਮਸ਼ੀਨਾਂ ਦੇ ਉੱਤੇ ਕੋਈ ਵੀ ਵਾਸ਼ਿੰਗ ਮਸ਼ੀਨ ਲੈ ਲਓ, ਪਹਿਲਾ ਫਾਇਦਾ ਤਾਂ ਇਹ ਹੈ ਕਿ ਉਹਨਾਂ ਦੀ ਜਿਹੜੀ ਵਾਸ਼ਿੰਗ ਮਸ਼ੀਨ ਕੋਈ ਵੀ ਤੁਸੀਂ ਦੇਖੋ ਜਿਹੜੀ ਮਰਜ਼ੀ ਕੰਪਨੀ ਦੀ ਇਹਨਾਂ ਚੋਂ ਲੈ ਲੈ, ਪੁਰਾਣੀ ਕੱਟੀ ਜਾਊਗੀ।
ਹਾਂਜੀ। ਹੂੰ ਹੂੰ ਹੂੰ
ਔਰ ਦੂਸਰਾ ਬਾਹਰੇ ਜਾ ਕੇ ਇਸ ਮਸ਼ੀਨ ਦੇ ਉੱਤੇ ਸਕ੍ਰੈਚ ਹੋਊਗਾ।
ਹਾਂਜੀ।
ਹੁਣ ਜਦੋਂ ਸਕ੍ਰੈਚ ਹੋਇਆ ਉਹਦੇ ਨਾਲ ਉਹ ਗਰੰਟੀ ਨਾਲ ਇਨਾਮ ਨਿਕਲਣੀ ਨਿਕਲਣਾ।
ਕਈ ਵਾਰ ਕਿਸੇ ਕੋਲ ਕੋਈ ਸਮਾਨ ਵੀ ਨਹੀਂ ਹੁੰਦਾ ਕਟਾਉਣ ਨੂੰ, ਉਹਦਾ ਕੀ ਹੱਲ ਹੋਊਗਾ ਜੀ?
ਹਾਂ, ਇਹ ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ। ਜਦੋਂ ਸਮਾਨ ਨਹੀਂ ਹੈਗਾ ਕਟਾਉਣ ਨੂੰ ਤਾਂ ਇਹ ਉਹਨਾਂ ਨੂੰ ਇੱਕ ਸਕ੍ਰੈਚ ਕਾਰਡ ਮਿਲਦਾ, ਇਹਦੇ ਵਿੱਚੋਂ ਅਪ ਟੂ ਗਿਆਰਾਂ ਹਜ਼ਾਰ ਤੱਕ ਕੈਸ਼ਬੈਕ ਨਿਕਲਦਾ ਔਰ ਉਹ ਗਰੰਟੀ ਨਾਲ ਨਿਕਲਦੀ ਨਿਕਲਦਾ, ਖਾਲੀ ਨਹੀਂ ਜਾਂਦਾ।
ਹਾਂਜੀ। ਠੀਕ ਹੈ। ਹਾਂਜੀ।
ਇਹ ਚੋਂ ਵੀ ਨਿਕਲਦਾ, ਇਹ ਚੋਂ ਇਨਾਮ ਜਿਹੜੇ ਬਾਹਰ ਲੱਗੇ ਹੋਏ ਨੇ ਉਹ ਪੱਕਾ ਨਿਕਲਦਾ ਹੀ ਹੈ।
ਹੂੰ।
ਇਹ ਦੋਨੇ ਖਾਲੀ ਨਹੀਂ ਜਾਂਦੇ, ਇਹ ਬਹੁਤ ਵੱਡੀ ਗੱਲ ਹੈ।
ਹਾਂਜੀ। ਹੂੰ
ਔਰ ਜੇ ਤੁਸੀਂ ਇਹ ਚਾਹੁੰਦੇ ਹੋ ਵੀ ਨਿਕਲਿਆ ਹੋਇਆ ਕਿਸੇ ਨੂੰ, ਤਾਂ ਤੁਹਾਡੇ ਸਾਹਮਣੇ ਬੈਠੇ ਨੇ ਅੱਜ, ਕਿਹੜਾ ਪਿੰਡ ਹੈ, ਕੀ ਸੀਗਾ, ਕਿੰਨਾ ਨਿਕਲਿਆ ਕੈਸ਼ਬੈਕ, ਉਹ ਤੁਸੀਂ ਇਹਨਾਂ ਤੋਂ ਖੁਦ ਪੁੱਛ ਸਕਦੇ ਹੋ।
ਹੂੰ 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 ਹਾਂਜੀ ਭਾਈ, ਸਤਿ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਕਿੱਥੋਂ ਆਏ?
ਅਸੀਂ ਅੰਬੇ ਮਾਜਰੇ ਤੋਂ ਆਏ ਹਾਂ ਜੀ।
ਠੀਕ ਹੈ, ਅੰਬਾ ਮਾਜਰਾ।
ਹਾਂਜੀ।
ਹਾਂਜੀ, ਇੱਥੇ ਅ, ਕਿਸੇ ਨੇ ਦੱਸਿਆ ਸੀ ਵੀ ਇੱਥੇ ਜਿਹੜੀ ਸਕੀਮਾਂ ਇੱਦਾਂ ਚੱਲਦੀਆਂ?
ਹਾਂਜੀ, ਸਾਨੂੰ ਦੱਸਿਆ ਸੀਗਾ ਅਤੇ ਅਸੀਂ ਆਏ ਵੀ ਸੀ, ਪਹਿਲਾਂ ਵੀ ਆਏ ਸੀ ਅਸੀਂ, ਉਦੋਂ ਵੀ ਸਾਨੂੰ ਕੂਪਨ ਨਿਕਲਿਆ, ਉਦੋਂ ਵੀ ਸਾਨੂੰ ਇਨਾਮ ਨਿਕਲਿਆ ਸੀ ਅਤੇ ਮੈਨੂੰ ਪ੍ਰੈਸ ਨਿਕਲੀ ਸੀ ਅਤੇ ਹੁਣ ਵੀ ਇਸ ਵਾਰ ਪਰਮਾਤਮਾ ਦੀ ਕਿਰਪਾ ਨਾਲ ਚਲੋ ਸਾਨੂੰ ਗਿਆਰਾਂ ਹਜ਼ਾਰ ਦਾ ਕੈਸ਼ਬੈਕ ਨਿਕਲਿਆ ਨਿਕਲਿਆ ਹਾਂਜੀ।
ਹਾਂਜੀ। ਹੂੰ। ਕੈਸ਼ਬੈਕ ਨਿਕਲਿਆ। ਤੇ ਸੋ- ਸੋਚ ਕੇ ਕੀ ਆਏ ਸੀ ਵੀ ਕਿਹੜੀ ਚੀਜ਼ ਲੈਣ ਆਏ ਹੋ ਇੱਥੇ?
ਬਸ ਜੀ ਅਸੀਂ ਸੋਚਿਆ ਸੀ ਕੋਈ ਗੱਲ ਨਹੀਂ, ਦੇਖਾਂਗੇ ਅਸੀਂ ਜਾ ਕੇ, ਜੋ ਸਮਾਨ ਸਾਨੂੰ ਵਧੀਆ ਲੱਗਿਆ ਹਾਂਜੀ ਲਵਾਂਗੇ।
ਹਾਂਜੀ। ਤੇ ਸਮਾਨ ਲੈ ਲਿਆ? ਕਿਹੋ ਜਿਹਾ ਲੈਣਾ?
ਅਸੀਂ ਲੈ ਲਿਆ ਸੀ, ਉਹ ਦੇਖਿਆ ਹਾਂਜੀ।
ਸਮਾਨ ਲੈ ਲਿਆ ਤੇ ਗਿਆਰਾਂ ਹਜ਼ਾਰ ਦਾ ਕੈਸ਼ਬੈਕ ਹੋ ਗਿਆ ਤੇ ਫਾਇਦਾ ਹੋਇਆ ਤੁਹਾਡਾ?
ਜੀ ਹਾਂਜੀ, ਗਿਆਰਾਂ। ਹਾਂਜੀ, ਫਾਇਦਾ ਹੋਇਆ ਬਹੁਤ।
ਕਿੰਨੀ ਕੁ ਖੁਸ਼ੀ ਕਿੰਨੀ ਕੁ ਹੈ ਇੱਥੇ ਆਉਂਦੇ ਹੋ?
ਬਹੁਤ ਜ਼ਿਆਦਾ ਖੁਸ਼ੀ ਹੋਈ ਵੀਰ ਜੀ, ਬਹੁਤ ਜ਼ਿਆਦਾ।
ਹੂੰ।
ਹਾਂਜੀ।
ਤੇ ਕਹਿੰਦੇ ਜੀ ਭਾਜੀ ਗਿਆਰਾਂ ਹਜ਼ਾਰ ਦਾ ਕੈਸ਼ਬੈਕ ਨਿਕਲਿਆ।
ਹਾਂਜੀ, ਤੁਹਾਡੇ ਸਾਹਮਣੇ ਹੈ, ਇੱਥੇ ਕੋਈ ਪਿੰਡ ਪੈਂਦਾ, ਕਿਹੜਾ ਪਿੰਡ ਦੱਸਿਆ?
ਹੂੰ। ਅੰਬੇ ਮਾਜਰਾ।
ਅੰਬੇ ਮਾਜਰਾ ਪਿੰਡ ਹੈ।
ਹੂੰ
ਔਰ ਤਾਂਹੀਓ ਮੈਂ ਕਹਿਣਾ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਇੱਕ ਵਾਰੀ ਤੁਸੀਂ ਸ਼ੋਰੂਮ 'ਚ ਵਿਜ਼ਿਟ ਕਰੋ।
ਹੂੰ
ਸਰਦੀਆਂ ਦੇ ਵਿੱਚ ਲੈਣਾ ਕੁਝ ਵੀ ਤੁਸੀਂ, ਚਾਹੇ ਤੁਸੀਂ ਵਾਸ਼ਿੰਗ ਮਸ਼ੀਨ ਲੈਣੀ ਹੈ, ਚਾਹੇ ਫਰਿੱਜ ਲੈਣਾ ਹੈ, ਤੁਸੀਂ ਦੇਖੋ ਫਰਿੱਜਾਂ 'ਚ ਵੀ ਉਹਨਾਂ ਦਾ ਪੁਰਾਣਾ ਫਰਿੱਜ ਜਿਹੜਾ ਕੱਟਿਆ ਜਾਊਗਾ ਔਰ ਅਲਮਾਰੀਆਂ 'ਚ ਵੀ ਜਿਹੜੀ ਪੁਰਾਣੀ ਅਲਮਾਰੀ ਕੱਟੀ ਜਾਊਗੀ।
ਹੂੰ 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 ਭਾਈ ਫਰਿੱਜਾਂ ਤੇ ਅਲਮਾਰੀ ਦੀ ਸਕੀਮ ਦੱਸ ਦਿਓ, ਕਿਹੜੀ ਸਕੀਮਾਂ ਚੱਲਦੀ ਪਈ ਹੈ?
ਹਾਂਜੀ, ਇਹਦੇ ਵਿੱਚ ਜੇ ਨਹੀਂ ਹੈਗਾ ਕਟਾਉਣ ਨੂੰ ਤਾਂ ਸਕ੍ਰੈਚ ਕਾਰਡ ਮਿਲਦਾ। ਜੇ ਅਲਮਾਰੀ ਮੰਨ ਲਓ ਉਹਨਾਂ ਕੋਲ ਹੈਗੀ ਹੈ ਤਾਂ ਉਹਦੀ ਪੁਰਾਣੀ ਪੰਜ ਹਜ਼ਾਰ 'ਚ ਕੱਟ ਦਿੱਤੀ ਜਾਊਗੀ।
ਓਕੇ। ਪੰਜ ਹਜ਼ਾਰ ਚ ਕੱਟ ਦਿੱਤੀ ਜਾਊਗੀ।
ਆ ਪੁਰਾਣੀ ਕੱਟ ਕੇ ਤੁਸੀਂ ਦੇਖੋ ਇੰਨੀ ਛੇ ਫੁੱਟੀ ਅਲਮਾਰੀ ਸਿਰਫ ਛੇ ਹਜ਼ਾਰ ਅੱਠ ਸੌ ਦੀ ਪੈਣੀ ਹੈ ਉਹਨਾਂ ਨੂੰ, ਹਨਾ।
ਹੂੰ।
ਚਾਹੇ ਉਹ ਇਹ ਲੋਹੇ ਵਾਲੀ ਲੈ ਲੈ ਪੁਰਾਣੀ ਕਟਾ ਕੇ, ਚਾਹੇ ਤੁਸੀਂ ਦੇਖੋ ਇੱਧਰ ਵੀ ਇਹ ਭੱਠੀ ਪੇਂਟ ਜਿਹੜੀਆਂ ਟੌਪ ਦੀਆਂ ਅਲਮੀਰਾਂ ਨੇਗੀਆਂ, ਉਹ ਪਈਆਂ ਨੇ ਸਾਹਮਣੇ, ਇਹਨਾਂ ਚੋਂ ਕੋਈ ਲੈ ਲੇ।
ਹਾਂਜੀ। ਹੂੰ ਚਾਹੇ ਪ੍ਰਿੰਟਡ ਅਲਮਾਰੀ ਲੈ ਲੈਣਾ।
ਹਾਂ, ਚਾਹੇ ਪ੍ਰਿੰਟਡ ਲੈ ਲਈ, ਚਾਹੇ ਉਹ ਭੱਠੀ ਪੇਂਟ।
ਆਹ ਲੱਕੜ ਵਾਲੀ, ਵੁਡਨ ਵਾਲੀ ਆਪਣੀ।
ਹਾਂ, ਵੁੱਡਨ ਵਾਲੇ ਤਾਂ ਦੇਖੋ ਤੁਸੀਂ ਜਹਾਜ਼ ਹੀ ਪਏ ਨੇ, ਪੂਰੇ ਪਰਿਵਾਰ ਦੇ ਜਿਹੜੇ ਕੱਪੜੇ ਆ ਰਹੇ ਨੇ। ਅਲਮਾਰੀਆਂ ਤੁਸੀਂ ਦੇਖੋ ਕਿੰਨੀਆਂ ਕਿੰਨੀਆਂ ਅਲਮਾਰੀਆਂ ਨੇਗੀਆਂ, ਔਰ ਦੇਖ ਕੇ ਇਹਨਾਂ ਨੂੰ ਰੂਹ ਖੁਸ਼ ਹੁੰਦੀ ਹੈ।
ਹੂੰ ਮੈਂ ਕਿਹਾ ਡਿਜ਼ਾਈਨ ਇੱਕ ਤੇ ਇੱਕ ਨਵੇਂ ਆਪਣੇ ਸ਼ੋਰੂਮ 'ਚ ਪਹੁੰਚਦੇ ਨੇ।
ਬਿਲਕੁਲ ਜੀ, ਹਰ ਟਾਈਮ ਤਾਈਓ ਤਾਂ ਸਾਡੇ ਸ਼ੋਰੂਮ 'ਚ ਇੰਨੀ ਭੀੜ ਰਹਿੰਦੀ ਹੈ, ਤੁਸੀਂ ਦੇਖ ਰਹੇ ਹੋ।
ਹੂੰ
ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ ਕਿ ਜੋ ਵੀ ਸਾਡੇ ਇੱਕ ਆਫਰ ਲਾਈ ਹੈ ਹੁਣ ਅਸੀਂ ਨੇ ਕਿ ਜਿਹੜਾ ਆਹ ਪੈਨਲ ਹੈ ਅਸੀਂ ਸਿਰਫ ਇੱਕ ਰੁਪਏ ਦਾ ਦੇ ਰਹੇ ਹਾਂ।
ਹਾਂਜੀ। ਇੱਕ ਰੁਪਏ ਦਾ?
ਹਾਂ, ਡਿਜ਼ਾਈਨ ਤੁਸੀਂ ਦੇਖੋ, ਇਹਨਾਂ 'ਚੋਂ ਜਿਹੜਾ ਮਰਜ਼ੀ ਲੈ ਲਓ।
ਨਹੀਂ, ਇਹ ਰਾਜ ਕੀ ਇੱਕ ਰੁਪਏ ਦਾ ਕਿਵੇਂ ਦੇ ਰਹੇ ਹੋ?
ਬਸ ਇਹ ਕੁਛ ਪ੍ਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ ਕਿ ਕਿਹਦੇ ਜਿਵੇਂ ਉਹਨਾਂ ਦੇ ਗਿਆਰਾਂ ਹਜ਼ਾਰ ਰੁਪਏ ਕੈਸ਼ਬੈਕ ਪ੍ਰਮਾਤਮਾ ਵੱਲੋਂ ਗਿਆ, ਕਿਸੇ ਨਾ ਕਿਸੇ ਨੂੰ ਤਾਂ ਜਾਣਾ ਹੀ ਹੁੰਦਾ ਹੈ ਨਾ।
ਹਾਂਜੀ ਹਾਂਜੀ। ਹੂੰ
ਪਰ ਇਹ ਜਿਹੜਾ ਹੈਗਾ ਅਸੀਂ ਹਰੇਕ ਨੂੰ ਦੇ ਰਹੇ ਹਾਂ ਕੇ ਸੀ ਆਈ ਦੀ ਐਲ ਈ ਡੀ ਨਾਲ ਸਿਰਫ ਇੱਕ ਰੁਪਏ ਦਾ।
ਹੂੰ ਇਹ ਨਵੀਆਂ ਸਕੀਮਾਂ ਕਿੱਦਾਂ ਮਨ ਦੇ ਵਿੱਚ ਆਉਂਦੀਆਂ ਵੀ ਹਰੇਕ ਸਾਲ ਜਦੋਂ ਆਪਾਂ ਵੀਡੀਓ ਨਵੀਂ ਬਣਾਉਂਦੇ ਆ, ਨਵੀਂ ਸਕੀਮਾਂ ਹੁੰਦੀ ਹੈ, ਕਸਟਮਰ ਦੇ ਫਾਇਦੇ ਹੁੰਦੇ ਨੇ।
ਬਹੁਤ ਵਧੀਆ ਸਵਾਲ ਕੀਤਾ ਸਰ। ਪਰਮਾਤਮਾ ਨੇ ਇੰਨੀ ਬਖਸ਼ਿਸ਼ ਕੀਤੀ ਹੈ ਕਿ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋ ਰਹੀ ਹੈ।
ਹਾਂਜੀ।
ਜੇ ਆਪਾਂ ਦਸਵਾਂ ਦਸੌਂਧ ਕੱਢਦੇ ਰਹਿੰਦੇ ਹਾਂ, ਇਹਦੇ ਨਾਲ ਗਾਹਕ ਦਾ ਬਹੁਤ ਵੱਡਾ ਫਾਇਦਾ ਹੁੰਦਾ ਤੇ ਚਲੋ ਸਾਡਾ ਤਾਂ ਹੁੰਦਾ ਹੀ ਹੁੰਦਾ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ ਜਿਹੜਾ ਗਰੀਬ ਆਦਮੀ ਆਰਓ ਨਹੀਂ ਲਵਾ ਲਵਾ ਸਕਦਾ ਵਿਚਾਰਾ, ਸੱਤ ਅੱਠ ਦਸ ਹਜ਼ਾਰ ਦਾ ਉਹਨੂੰ ਬਾਹਰੋਂ ਮਿਲਦਾ, ਅਸੀਂ ਉਹਨਾਂ ਲਈ ਇਹ ਇਕੱਤੀ ਸੌ ਨੱਬੇ ਦਾ ਆਰਓ ਦਿੰਦੇ ਹਾਂ।
ਹਾਂਜੀ। ਕਿਉਂਕਿ ਸਿਹਤ ਦਾ ਵੀ ਫਾਇਦਾ ਕਰੂੰਗਾ ਕਸਟਮਰ ਲਈ।
ਸੇ ਬਿਲਕੁਲ ਸਿਹਤ ਦਾ ਫਾਇਦਾ ਹੋਊਗਾ। ਬੱਚਿਆਂ ਵਾਲੇ ਕਾਰਟੂਨ ਵਾਲੀਆਂ ਅਲਮਾਰੀਆਂ ਪਈਆਂ ਨੇ, ਇਹ ਲੈ ਜਾਣਾ।
ਹੂੰ ਹਾਂਜੀ।
ਆਹ ਲੱਕੜ ਦੀਆਂ ਅਲਮਾਰੀਆਂ ਪਈਆਂ ਨੇ, ਇਹ ਵੀ ਉਹਨਾਂ ਦੀਆਂ ਪੁਰਾਣੀਆਂ ਕੱਟੀਆਂ ਜਾਂਦੀਆਂ ਨੇ। ਤੁਸੀਂ ਦੇਖੋ ਵਾਹਿਗੁਰੂ ਦਾ ਸਿਮਰਨ ਆਪਣੇ ਆਪ ਆਪਣੇ ਸਾਹਮਣੇ ਆਇਆ, ਆਪਾਂ ਨੂੰ ਨਹੀਂ ਪਤਾ ਸੀਗਾ।
ਹੂੰ ਹੂੰ
ਇਹ ਪ੍ਰਮਾਤਮਾ ਦੀ ਇੰਨੀ ਬਖਸ਼ਿਸ਼ ਹੈ ਕਿ ਅਸੀਂ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਹੇ ਹਾਂ।
ਹੂੰ ਹੂੰ
ਕਸਟਮਰ ਜਿਹੜਾ ਤੁਸੀਂ ਦੇਖੋ ਕਿੰਨਿਆਂ ਨੂੰ ਮੋਟਰਸਾਈਕਲ ਨਿਕਲੇ, ਕਿੰਨਿਆਂ ਨੂੰ ਸਕੂਟਰੀਆਂ ਨਿਕਲੀਆਂ, ਸੋਨੇ ਦਾ ਸਿੱਕਾ ਨਿਕਲਿਆ, ਔਰ ਕਿੰਨੇ ਜਿਹੜੇ ਗਾਹਕ ਨੇਗੇ ਉਹਨਾਂ ਨੂੰ ਫਾਇਦਾ ਹੋ ਰਿਹਾ।
ਹੂੰ ਹਾਂਜੀ। ਹੂੰ ਤੇ ਭਾਜੀ ਜਿੱਦਾਂ ਹੁਣ ਤੁਸੀਂ ਕਹਿੰਦੇ ਵੀ ਪੁਰਾਣਾ ਸਮਾਨ ਘਟਾਉਂਦੇ ਹੋ, ਆਪਣਾ ਪੁਰਾਣਾ, ਆਪਣੇ ਕੋਲ ਪੁਰਾਣਾ ਸਮਾਨ ਵੀ ਪਿਆ ਹੁੰਦਾ, ਡਿਸਪਲੇ ਹੁੰਦਾ ਕਿਤੇ?
ਔਰ ਹਾਂਜੀ, ਪੁਰਾਣਾ ਤੁਹਾਨੂੰ ਦਿਖਾ ਰਹੇ ਹਾਂ, ਜੇ ਲੋਕਾਂ ਦਾ ਫਾਇਦਾ ਹੁੰਦਾ ਦੇਖੋ ਤਾਈਓ ਉਹ ਪੁਰਾਣਾ ਜਿਹੜਾ ਕੱਟਿਆ ਜਾਂਦਾ ਹੈ।
ਹੂੰ ਇਹ ਬੈਕਗ੍ਰਾਉਂਡ ਤੇ ਪਿਆ ਸਾਰਾ ਸਮਾਨ ਆਪਣਾ ਹੀ?
ਹਾਂ, ਇਹ ਬੈਕਗ੍ਰਾਉਂਡ ਤੇ ਤੁਸੀਂ ਦੇਖੋ ਇਹ ਸਾਰਾ ਪੁਰਾਣਾ ਕੱਟਿਆ ਹੋਇਆ। ਦੇਖੋ
ਜਿੱਦਾਂ ਸੋਫੇ ਪਏ ਆ, ਟੀਵੀ ਪਏ ਆ, ਕੂਲਰ ਵਗੈਰਾ, ਸਾਰਾ ਪੁਰਾਣਾ ਸਮਾਨ ਆ।
ਫਰਿੱਜ, ਵਾਸ਼ਿੰਗ ਮਸ਼ੀਨਾਂ, ਅਲਮਾਰੀਆਂ, ਸੋਫੇ, ਬੈੱਡ, ਹਨਾ ਜੀ, ਇਹ ਸਾਰਾ ਜਿਹੜਾ ਪੁਰਾਣਾ।
ਹੂੰ ਇਹ ਗੱਦੇ ਵੀ ਰੱਖੇ ਹੋਏ ਨੇ?
ਹਾਂ, ਗੱਦਾ ਵੀ ਜਿਹੜਾ ਹੈਗਾ ਪੁਰਾਣਾ ਦੋ ਹਜ਼ਾਰ ਦਾ ਕੱਟਿਆ ਜਾਂਦਾ ਜੀ।
ਹਾਂਜੀ
ਇਸ ਕਰਕੇ ਸਾਰੇ ਗਾਹਕ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ ਦਰਸ਼ਕ, ਉਹ ਇੱਕ ਦਿਨ ਵੱਧ ਤੋਂ ਵੱਧ ਸ਼ੇਅਰ ਕਰਨ, ਸਾਡਾ ਜਿਹੜਾ ਪੇਜ ਹੈ ਲਾਈਕ ਫੋਲੋ ਕਰਨ, ਤੇ ਨਾਲ ਆਪਣਾ ਪੁਰਾਣਾ ਸਮਾਨ ਚੱਕ ਲਿਓ, ਉਰੇ ਕਟਾ ਜਾਓ।
ਹਾਂਜੀ। ਹੂੰ ਹੂੰ
ਹਰੇਕ ਦਾ ਅਲੱਗ-ਅਲੱਗ ਮੁੱਲ ਪਿਆ ਰਿਹਾ। ਪੁਰਾਣੀ ਪ੍ਰੈਸ ਵੀ ਕੱਟੀ ਜਾਂਦੀ ਹੈ, ਛੱਤ ਵਾਲਾ ਪੱਖਾ ਵੀ ਕੱਟਿਆ ਜਾਂਦਾ, ਫਰਾਟਾ ਵੀ ਕੱਟਿਆ ਜਾਂਦਾ, ਬੈੱਡ, ਅਲਮੀਰਾ, ਸੋਫਾ, ਢੋਲ ਕਣਕ ਵਾਲਾ ਕੋਈ ਪਿਆ, ਪੇਟੀ ਪਈ ਆ, ਉਹ ਪੰਜ ਹਜ਼ਾਰ 'ਚ ਕੱਟੀ ਜਾਂਦੀ ਹੈ।
ਹਾਂਜੀ। ਠੀਕ ਹੈ। ਹੂੰ ਮਤਲਬ ਕਿ ਪ੍ਰੈਸ ਤੋਂ ਲੈ ਕੇ ਅਲਮੀਰਾ ਤੱਕ, ਵਾਸ਼ਿੰਗ ਮਸ਼ੀਨ ਤੱਕ ਸਾਰਾ ਕੁਝ ਕੱਟਿਆ ਜਾਊਗਾ।
ਹਾਂਜੀ
ਬਸ ਇੱਕ ਵਾਰ ਵਿਜ਼ਿਟ ਕਰੋ ਸਰਹੰਦ ਇੱਥੇ ਸ਼ੋਰੂਮ ਦੇ ਵਿੱਚ।
ਬਿਲਕੁਲ ਜੀ, ਇਹ ਤਾਂ ਵਿਜ਼ਿਟ ਕਰਨ ਦਾ ਵੀ ਕੂਪਨ ਹੈ ਔਰ ਸਮਾਨ ਲੈਣ ਦਾ ਅਲੱਗ ਸਕ੍ਰੈਚ ਕਾਰਡ ਹੈ।
ਹੂੰ ਤੇ ਫ੍ਰੀ ਵਿੱਚੋਂ ਆਉਣਾ ਤੇ ਕਹਿੰਦੇ ਤੁਹਾਡੇ ਫਾਇਦੇ ਹੋਣਗੇ, ਇੱਕ ਵਾਰੀ ਜ਼ਰੂਰ ਪਹੁੰਚੋ ਇੱਥੇ।
ਹਾਂਜੀ, ਗੱਦੇ ਤੁਸੀਂ ਉੱਪਰ ਦਿਖਾਉਣਾ, ਮੈਂ ਤੁਹਾਨੂੰ ਇੱਥੇ ਬੈੱਡ ਦਿਖਾ ਦਈਏ ਕਿੰਨੇ ਲਗਜ਼ਰੀ ਜਿਹੜੇ ਬੈੱਡ ਨੇ, ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ।
ਹੂੰ
ਗਵਾਂਢੀ ਰਿਸ਼ਤੇਦਾਰ ਆ ਕੇ ਪੁੱਛਦੇ ਨੇ ਕਿੱਥੋਂ ਲਿਆਂਦਾ।
ਹੂੰ ਲੱਗਦਾ ਸਾਰੇ ਬੈੱਡ ਸਪੈਸ਼ਲ ਖਾਸ ਤਿਆਰ ਕਰਾਏ ਹੋਏ ਲੱਗਦੇ ਨੇ ਕਸਟਮਰਾਂ ਦੇ ਲਈ।
ਸਪੈ ਕਸਟਮਰਾਂ ਦੇ ਲਈ ਇੰਨੇ ਸਪੈਸ਼ਲ ਜਿਹੜੇ ਬੈੱਡ ਨੇ, ਤੁਸੀਂ ਆਪ ਦੇਖੋ, ਇੱਕ ਵਾਰੀ ਸਾਰੇ ਬੈੱਡਾਂ ਦੇ ਨਜ਼ਰ ਮਰਵਾ ਦਿਓ।
ਹੂੰ
ਇਹ ਤੋਂ ਬਾਅਦ ਆਪਾਂ ਉੱਪਰਲੇ ਸੈਕਸ਼ਨ 'ਚ ਚੱਲਦੇ ਹਾਂ, ਜਿੱਥੇ ਆਪਾਂ ਸਰਦੀਆਂ ਦੇ ਜਿਹੜੇ ਹੀਟਰ, ਗੀਜ਼ਰ ਔਰ ਰਜਾਈ, ਕੰਬਲ, ਉਹ ਸਾਰਾ ਕੁਝ ਉੱਪਰ ਅਵੇਲੇਬਲ ਮਿਲੂਗਾ ਆਪਾਂ ਨੂੰ।
ਹੂੰ। ਕਿਹੜਾ ਸੈਕਸ਼ਨ ਹੈ ਜੀ?
ਹਾਂਜੀ, ਇਹ ਉੱਪਰ ਵਾਲਾ ਸੈਕਸ਼ਨ ਹੈ। ਤੁਸੀਂ ਦੇਖੋ, ਜਦੋਂ ਪਿਛਲੀ ਤੋਂ ਪਿਛਲੀ ਵੀਡੀਓ, ਤੁਸੀਂ ਹਰ ਵੀਡੀਓ ਬਣਾਈ, ਉਹਦੇ ਵਿੱਚ ਕਿੰਨੇ ਗਾਹਕਾਂ ਦਾ ਫਾਇਦਾ ਹੋ ਰਿਹਾ ਸਾਡੇ ਸਟੋਰਾਂ ਤੇ। ਇਸ ਕਰਕੇ ਜਿਹੜਾ ਮੇਲਾ ਲੱਗਿਆ ਰਹਿੰਦਾ, ਕਿਉਂਕਿ ਇੱਕ ਤੋਂ ਇੱਕ ਆਫਰ ਹੈ ਜਿਹੜੀ ਆ ਰਹੀ ਹੈ। ਹੁਣ ਮੈਂ ਤੁਹਾਨੂੰ ਇਧਰੋਂ ਇੱਕ ਵਾਰੀ ਨਜ਼ਰ ਮਰਵਾ ਦਾਂ, ਜਿਹੜੇ ਦਰਸ਼ਕ ਵੀਡੀਓ ਨੂੰ ਦੇਖ ਰਹੇ ਨੇ।
ਹਾਂਜੀ।
ਪਹਿਲਾਂ ਪੱਖੇ ਤੇ ਕੂਲਰ ਦਿਖਾ ਦਿਓ ਜੀ ਇੱਕ ਵਾਰੀ।
ਹੂੰ।
ਤੁਸੀਂ ਹੁਣ ਵੀ ਕਟਵਾ ਕੇ ਵਿਆਹ ਸ਼ਾਦੀ 'ਚ ਆਪਾਂ ਕੋਈ ਨਾ ਕੋਈ ਚੀਜ਼ ਦੇਣੀ ਹੁੰਦੀ ਹੈ।
ਹਾਂਜੀ।
ਫਰਾਟਾ ਹਜ਼ਾਰ ਰੁਪਏ 'ਚ ਕੱਟਿਆ ਜਾਂਦਾ, ਕੂਲਰ ਵੀ ਉਹਨਾਂ ਦਾ ਕੱਟਿਆ ਜਾਊਗਾ। ਗੱਦੇ ਦੇਖੋ ਤੁਸੀਂ, ਗੱਦਾ ਜਿਹੜਾ ਹੈਗਾ ਇੱਕ ਤੋਂ ਇੱਕ ਹਨਾ, ਲਗਜ਼ਰੀ ਗੱਦੇ, ਤਾਜ ਹੋਟਲ ਵਾਲੇ ਗੱਦੇ, ਦੇਖ ਕੇ ਰੂਹ ਖੁਸ਼ ਹੁੰਦੀ ਹੈ
ਹੂੰ। ਹੂੰ। ਮਤਲਬ ਗੱਦੇ ਦਾ ਪੂਰਾ ਢੇਰ ਲੱਗਿਆ ਇੱਥੇ ਆਪਣੇ ਕੋਲ।
ਪੂਰਾ ਜੀ। ਔਰ ਇਹਦੇ ਵਿੱਚ ਸਰ ਪੰਦਰਾਂ ਪੰਦਰਾਂ ਸਾਲ ਦੀ ਗਰੰਟੀ ਵਾਲੇ ਗੱਦੇ ਨੇਗੇ, ਪੰਦਰਾਂ ਪੰਦਰਾਂ ਸਾਲ ਦੀ।
ਪੰਦਰਾਂ ਪੰਦਰਾਂ ਸਾਲ ਦੀ ਗਰੰਟੀ ਵਾਲੇ।
ਚਾਹੇ ਤੁਸੀਂ ਟਰੱਕ ਚੜਾ ਦਿਓ, ਬੱਸ ਚੜਾ ਦਿਓ, ਕੁਝ ਵੀ ਚੜਾ ਦਿਓ ਇਹਦੇ ਉੱਤੇ, ਦਬੂਗਾ ਨਹੀਂ।
ਹੂੰ। ਹੂੰ।
ਜੇ ਦਬ ਗਿਆ ਤਾਂ ਸਾਡੇ ਕੋਲੇ ਧਰ ਜਿਓ।
ਜਿੱਦਾਂ ਪਹਿਲਾਂ ਆਪਾਂ ਡੈਮੋ ਕੀਤੇ ਸੀਗੇ।
ਹਾਂਜੀ, ਔਰ ਛੋਟਾ ਵੀ ਹੈਗਾ, ਜੇ ਕਿਸੇ ਨੇ ਊਂ ਲੈਣਾ ਵਿਛਾਉਣ ਵਾਸਤੇ, ਥੱਲੇ ਰੋਟੀ ਖਾਣ ਵਾਸਤੇ, ਤਾਂ ਸਾਡੇ ਕੋਲੇ ਗਿਆਰਾਂ ਸੌ ਦਾ ਗੱਦਾ ਵੀ ਹੈਗਾ।
ਹਾਂਜੀ। ਠੀਕ ਹੈ।
ਸੋਫੇ ਦੇਖੋ, ਸੋਫੇ ਬਹਿ ਕੇ ਦੇਖਿਓ, ਮਹਾਰਾਜਿਆਂ ਵਾਲੀ ਫੀਲਿੰਗ ਆਉਂਦੀ ਹੈ।
ਹੂੰ।
ਪੁਰਾਣਾ ਕਿਸੇ ਕੋਲੇ ਪੀੜਾ ਸੈੱਟ ਪਿਆ, ਕਿਸੇ ਕੋਲੇ ਸੋਫਾ ਪਿਆ ਟੁੱਟਿਆ ਭੱਜਿਆ, ਪੰਜ ਹਜ਼ਾਰ ਚ ਕਟਵਾ ਜੇ, ਨਵਾਂ ਲੈ ਜੇ।
ਹੂੰ। ਇਹ ਤਾਂ ਭਾਈ ਇਹ ਰੂਮ ਵਗੈਰਾ ਕੱਪੜਾ ਵਗੈਰਾ ਖਾਸ ਤਿਆਰ ਕਰਾਇਆ ਜਾਂਦਾ ਕਿ ਦੱਸ ਕੇ?
ਇਹ ਤਾਂ ਸਰ ਸਪੈਸ਼ਲ ਹੈ ਚੀਜ਼ ਹੈ, ਜਦੋਂ ਵਰਤੀ ਨੇ, ਜਦੋਂ ਸਪੈਸ਼ਲੀ ਵਰਤੀ ਗਈ ਚੀਜ਼ ਇਹਦੇ ਵਿੱਚ, ਤਾਂਹੀਓ ਉਹਦੀ ਅਸੀਂ ਗਰੰਟੀ ਦੇ ਪਾਉਂਦੇ ਹਾਂ, ਨਹੀਂ ਤਾਂ ਗਰੰਟੀ ਦਿੱਤੀ ਨਹੀਂ ਜਾਂਦੀ।
ਹੂੰ। ਹੂੰ। ਹੂੰ।
ਕਿਉਂਕਿ
ਕਿਉਂਕਿ ਜੇ ਆਪਾਂ ਹੱਥ ਲਾ ਕੇ ਦੇਖੀਏ, ਬਹੁਤ ਸੌਫਟ ਨੇ, ਨਰਮ ਪਏ ਨੇ।
ਆ ਤੁਸੀਂ ਬਹਿ ਕੇ ਆਪਣੇ ਆਪ ਫੀਲਿੰਗ ਦਾ ਪਤਾ ਲੱਗਦਾ ਹਨਾ, ਕਸਟਮਰ ਆ ਕੇ ਬਹਿ ਕੇ ਦੇਖੇ।
ਪਤਾ ਲੱਗਦਾ।
ਆਹ ਸਾਰੇ ਸੋਫੇ ਇੱਕ ਵਾਰੀ ਦਿਖਾ ਦਿਓ ਜੀ, ਨਜ਼ਰ ਮਰਵਾ ਦਿਓ।
ਇਹ ਸਾਰੇ ਸੋ ਸੋ- ਸੋਫੇ ਆਪਣੇ ਹੀ?
ਹਾਂ, ਇਹ ਸਾਰੇ ਸੋਫੇ ਆਪਣੇ ਦੇਖੋ ਤੁਸੀਂ ਨਾ, ਭੰਡਾਰ ਲੱਗਿਆ ਪਿਆ ਸੋਫਿਆਂ ਦਾ।
ਹੂੰ।
ਇਹ ਪੰਜ ਸੱਤ ਨੌ ਦਸ, ਇਹ ਸਾਰੇ ਇਦਾਂ ਦੇ।
ਹੂੰ।
ਛੋਟੀ ਆਈਟਮ ਲੈਣੀ ਹੈ ਕਿਸੇ ਨੇ, ਛੋਟੀ ਵੀ ਲੈ ਸਕਦਾ। ਉੱਪਰ ਰਜਾਈਆਂ,
ਜਿੱਦਾਂ ਕਿਸੇ ਨੇ ਕੋਈ ਵਿਆਹ ਸ਼ਾਦੀ 'ਚ ਗਿਫਟ ਵਗੈਰਾ ਦੇਣੇ, ਕੰਬਲ ਹੋ ਗਏ, ਕੋਈ ਜੂਸਰ ਵਗੈਰਾ ਹੋ ਗਏ ਸਾਰੇ।
ਹਾਂਜੀ, ਰਜਾਈਆਂ, ਕੰਬਲ। ਰਜਾਈ ਅਸੀਂ ਮਤਲਬ ਅਠਾਰਾਂ ਅਠਾਰਾਂ ਸੌ ਚ ਦੇ ਦਿੰਦੇ ਹਾਂ ਰਜਾਈ।
ਠੀਕ ਹੈ।
ਤੁਸੀਂ ਦੇਖੋ, ਨਹੀਂ ਤਾਂ ਪੰਜ ਪੰਜ ਛੇ ਛੇ ਹਜ਼ਾਰ ਦੀਆਂ ਰਜਾਈਆਂ ਨੇ। ਆਹ ਰਜਾਈਆਂ ਦੇਖ ਲਓ, ਔਰ ਇਹ ਰਜਾਈ ਵੀ ਤੁਸੀਂ ਲਿਜਾ ਸਕਦੇ ਹੋ।
ਹਾਂਜੀ।
ਔਰ ਕਿੰਨਾ ਵਧੀਆ ਸਿਸਟਮ ਹੈ। ਔਰ ਕੂਪਨ ਇਹ ਐਡ ਹੋਊ, ਸਕ੍ਰੈਚ ਕਾਰਡ 'ਚ ਐਡ ਹੋਣਗੀਆਂ ਇਹ ਚੀਜ਼ਾਂ, ਚਾਹੇ ਤੁਸੀਂ ਬੂਫਰ ਲੈ ਜਾਓ ਕੋਈ, ਹਨਾ।
ਹੂੰ। ਹਾਂਜੀ। ਹੂੰ।
ਇਹ ਇਦਾਂ ਦੇ ਸੋਫੇ ਬਾਹਰ ਵਾਲੇ ਕੋਈ ਆਈਟਮ ਤੁਸੀਂ ਰੱਖਣੀ ਹੈ।
ਹੂੰ। ਮੈਂ ਸੋਫੇ ਦੇ ਉੱਪਰ ਲੱਗਿਆ ਝੂਮਰ ਵੀ ਬੜੇ ਡੈਕੋਰੇਟ ਕਰਦੇ ਨੇ ਘਰ ਨੂੰ।
ਹਾਂ, ਝੂਮਰ ਲਾਈਟਾਂ ਦੇਖੋ ਕਿੰਨੀਆਂ ਸੋਹਣੀਆਂ ਲੱਗੀਆਂ ਹੋਈਆਂ, ਇਹਨਾਂ ਤੇ ਵੀ ਭਾਰੀ ਡਿਸਕਾਊਂਟ ਚੱਲ ਰਿਹਾ।
ਹਾਂਜੀ।
ਉਸ ਤੋਂ ਬਾਅਦ ਆ ਗਈਆਂ ਸਰਦੀਆਂ, ਗੀਜ਼ਰ।
ਹੂੰ।
ਗੀਜ਼ਰ ਜੇ ਪੁਰਾਣਾ ਲਿਆਉਂਗੇ ਤੁਸੀਂ ਦੋ ਹਜ਼ਾਰ ਚ ਕੱਟ ਦਾਂਗੇ ਤੁਹਾਡਾ, ਹਨਾ।
ਠੀਕ ਹੈ।
ਜੇ ਤੁਸੀਂ ਉਹ ਵੀ ਨਾਰਮਲ ਲੈਣਾ ਕੋਈ ਗੀਜ਼ਰ, ਤੁਸੀਂ ਦੇਖ ਰਹੇ ਹੋ ਸਿਰਫ ਪੱਚੀ ਲੀਟਰ ਦਾ ਗੀਜ਼ਰ ਸਿਰਫ ਦੋ ਹਜ਼ਾਰ ਨੌ ਸੌ ਪੰਜਾਹ ਚ, ਪੱਚੀ ਲੀਟਰ ਦਾ ਗੀਜ਼ਰ, ਹਨਾ।
ਹਾਂਜੀ। ਪੱਚੀ ਲੀਟਰ ਦਾ ਗੀਜ਼ਰ। ਹੂੰ।
ਇਸੇ ਤਰ੍ਹਾਂ ਰੋਡ ਪਾਣੀ ਗਰਮ ਵਾਲਾ ਕਰਨ ਵਾਲਾ, ਇਸੇ ਤਰ੍ਹਾਂ ਤੁਸੀਂ ਹੀਟਰ ਦੇਖ ਰਹੇ ਹੋ, ਹਨਾ।
ਹੂੰ। ਓਕੇ।
ਇੱਕ ਤੋਂ ਇੱਕ ਹੀਟਰ, ਛੋਟਾ ਲੈਣਾ, ਵੱਡਾ ਲੈਣਾ, ਔਰ ਪੱਖੇ ਵਾਲਾ ਬਹੁਤ ਜ਼ਬਰਦਸਤ ਹੀਟਰ ਹੈ ਜੀ, ਦੇਖ ਕੇ ਰੂਹ ਖੁਸ਼ ਹੁੰਦੀ ਹੈ।
ਪੱਖੇ ਵਾਲਾ ਹੀਟਰ, ਇਹ ਨਵੀਂ ਚੀਜ਼ ਹੈ ਜੀ।
ਪੱਖੇ ਵਾਲਾ ਹੀਟਰ, ਇਹ ਨਵੀਂ ਵੈਰਾਈਟੀ ਆਈ ਹੈ, ਬਿਲਕੁਲ ਲੇਟੈਸਟ ਵੈਰਾਈਟੀ ਹੈ।
ਠੀਕ ਹੈ। ਹੂੰ।
ਇਸੇ ਤਰ੍ਹਾਂ ਛੋਟੇ ਤੁਸੀਂ ਗੀਜ਼ਰ ਲਾਉਣੇ ਨੇ ਘਰਾਂ ਦੇ ਵਿੱਚ, ਰਸੋਈ ਕਿਚਨ ਦੇ ਵਿੱਚ, ਹਾਂਜੀ, ਉਹ ਸਾਰੀਆਂ ਮਿਲ ਜਾਣਗੀਆਂ ਇੱਥੇ।
ਜਿੱਦਾਂ ਹੱਥੋਂ ਧੋਣ ਨੂੰ ਕਿਚਨ ਕਿਚਨ ਦੇ ਵਿੱਚ। ਹੂੰ। ਇਹ ਆਪਣਾ ਵਿਆਹ ਸ਼ਾਦੀ ਦਾ ਸੀਜ਼ਨ ਚੱਲ ਰਿਹਾ, ਧੀਆਂ ਭੈਣਾਂ ਦੇ ਕੋਈ ਖਾਸ ਆਫਰ ਲੱਗੀ ਵੀ ਹੋਵੇ?
ਹਾਂਜੀ ਸਰ, ਬਹੁਤ ਵਧੀਆ ਸਵਾਲ ਹੈ ਤੁਹਾਡਾ। ਇਹ ਤਾਂ ਸਾਡੇ ਮਾਲਕਾਂ ਦੀ ਇਹ ਖਾਸੀਅਤ ਹੈ ਕਿ ਇਹ ਪੁੰਨ ਦਾ ਕੰਮ ਤਾਂ ਉਹ ਕਰਦੇ ਰਹਿੰਦੇ ਨੇ।
ਹਾਂਜੀ। ਅੱਛਾ, ਪੁੰਨ ਦਾ ਕੰਮ ਕਰਦੇ ਰਹੋਗੇ।
ਹਾਂਜੀ, ਹੁਣ ਇਹਦੇ ਵਿੱਚ ਬਾਰਾਂ ਆਈਟਮਾਂ ਆ ਜਾਂਦੀਆਂ ਨੇ, ਤਾਂ ਬਾਹਰੇ ਮਾਰਕੀਟ ਦੇ ਵਿੱਚੋਂ ਇਹ ਪੈਕੇਜ ਜੇ ਲੈਣਾ ਹੋਵੇ ਤਾਂ ਘੱਟੋ ਘੱਟ ਇਹ ਸਵਾ ਲੱਖ ਡੇਢ ਲੱਖ ਦਾ ਪੈਂਦਾ।
ਹਾਂਜੀ। ਹੂੰ। ਹਾਂਜੀ।
ਹੁਣ ਕੋਈ ਪ੍ਰੋਫਿਟ ਨਹੀਂ ਲੈ ਰਹੇ ਇਹਦੇ ਉੱਤੇ।
ਹੂੰ
ਧੀਆਂ ਭੈਣਾਂ ਦੇ ਲਈ ਉਹਨਾਂ ਨੇ ਇੱਕ ਸਗਨ ਸਕੀਮ ਕੱਢੀ ਹੈ ਵੀ ਅਸੀਂ ਪ੍ਰੋਫਿਟ ਤਾਂ ਕਿਸੇ ਤੋਂ ਲੈਣਾ ਹੀ ਨਹੀਂ, ਪਰ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਵੀਡੀਓ ਲਾਈਕ ਫੋਲੋ ਸ਼ੇਅਰ ਕਰਕੇ ਆ ਗਏ ਤਾਂ ਉਹਨਾਂ ਦੀਆਂ ਧੀਆਂ ਲਈ ਗਿਆਰਾਂ ਹਜ਼ਾਰ ਸਗਨ ਸਕੀਮ ਨਾਲ ਮਿਲੂਗੀ।
ਹਾਂਜੀ ਹਾਂਜੀ ਹੂੰ ਗਿਆਰਾਂ ਹਜ਼ਾਰ ਰੁਪਏ ਦੀ।
ਹਾਂ, ਪੈਕੇਜ ਜਿਹੜੀ ਕਾਸਟ ਆਉਂਦੀ ਹੈ ਇਹਦੇ ਉੱਤੇ ਸੱਤਰ ਹਜ਼ਾਰ ਆਉਂਦੀ ਹੈ, ਗਿਆਰਾਂ ਹਜ਼ਾਰ ਉਹ ਕੱਟ ਕੇ ਉਣਾਹਠ ਹਜ਼ਾਰ ਰੁਪਈਆ ਰਹਿ ਜਾਂਦਾ।
ਹੂੰ
ਕੀ ਕੀ ਆ ਜਾਂਦਾ ਉਹ ਦੇਖ ਲਓ ਕੁਆਲਿਟੀ, ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਪਤਾ ਹੈ ਵੀ ਕੰਮ ਜਾਲੀ ਵੀ ਬਹੁਤ ਹੁੰਦੇ ਨੇ।
ਉਨਾਹਠ ਹਜ਼ਾਰ ਰੁਪਏ। ਹੂੰ ਇੱਥੇ ਆਣ ਕੇ ਦੇਖ ਵੀ ਸਕਦੇ ਹਾਂ ਆਪਾਂ, ਦੇਖ ਵੀ ਇਹ ਪੱਕਾ ਕਮਰਾ ਫਿੱਟ ਕੀਤਾ ਹੈ ਪਏ
ਹਾਂ, ਇੱਥੇ ਆ ਕੇ ਦੇਖੋ, ਆਹ ਸਾਰਾ ਪੈਕੇਜ ਲੱਗਿਆ ਹੋਇਆ ਤੁਸੀਂ ਦੇਖ ਰਹੇ ਹੋ। ਇਹ ਸਿਰਫ ਹਾਂ ਇਹ ਧੀਆਂ ਭੈਣਾਂ ਦੇ ਲਈ ਇਹ ਜਿਹੜਾ ਸਿਸਟਮ ਬਣਾ ਕੇ ਰੱਖਿਆ ਹੋਇਆ, ਬੈਠ ਕੇ ਬਿਲਕੁਲ ਕੱਲੀ ਕੱਲੀ ਚੀਜ਼ ਆ ਕੇ ਚੈੱਕ ਕਰੇ ਫੇਰ ਹੀ ਪਤਾ ਲੱਗਦਾ, ਨਹੀਂ ਹਵਾ 'ਚ ਤਾਂ ਗੱਲਾਂ ਦੁਨੀਆ ਕਰਦੀ ਹੈ ਹਨਾ।
ਵੀ ਜਿੱਦਾਂ ਪਰਿਵਾਰ ਆਉਣ ਇੱਥੇ ਬੈਠ ਕੇ ਦੇਖ ਸਕਦੇ ਨੇ। ਹੂੰ ਹਾਂਜੀ।
ਇੱਥੇ ਉਹ ਤਾਈਓ ਡਿਸਪਲੇ ਕੀਤਾ, ਦੇਖੋ ਤੁਸੀਂ ਸਾਹਮਣੇ ਐਲ ਈ ਡੀ ਪੈਨਲ ਨਾਲ L E D L E D ਵਿੱਚ ਹੈ, ਦੋ ਚੀਜ਼ਾਂ ਹੋ ਗਈਆਂ ਜੀ।
ਹੂੰ L E D free ਵਿੱਚ ਮਿਲੂਗੀ, ਵਿੱਚ ਹੈ, ਠੀਕ ਹੈ।
ਤੇ ਨਾਲ ਅਲਮੀਰਾ ਗਈ, ਚਾਹੇ ਤੁਸੀਂ ਲੱਕੜ ਦੀ ਲੈ ਲਓ ਚਾਹੇ ਤੁਸੀਂ ਲੋਹੇ ਦੀ ਲੈ ਲਓ, ਉਹ ਚੋਇਸ ਹੈ ਤੁਹਾਡੀ।
ਇਹ ਚੋਇਸ ਕਰਤੀ ਤੁਸੀਂ। ਓਕੇ।
ਇਹਦੇ ਵਿੱਚ ਆ ਗਿਆ ਜੀ ਪੰਜ ਸੀਟਰ ਸੋਫਾ ਵਿਦ ਟੇਬਲ ਔਰ with dinner set with dressing table, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਤੇ ਨਾਲ ਹੀ ਬੈੱਡ, ਬੈੱਡਾਂ ਦੇ ਨਾਲ ਗੱਦੇ।
ਹਾਂਜੀ। ਹੂੰ ਹੂੰ ਹਾਂਜੀ ਹਾਂਜੀ। ਹੂੰ ਹਾਂਜੀ
ਇੱਧਰ ਆ ਗਿਆ ਜੀ ਪ੍ਰੈਸ ਟੇਬਲ, ਨਾਲ ਪ੍ਰੈਸ, ਨਾਲ ਸ਼ੂ ਰੈਕ, ਇਹ ਸਾਰਾ ਕੁਝ ਬਣਿਆ ਹੋਇਆ ਜੀ।
ਹਾਂਜੀ। ਹੂੰ ਠੀਕ ਹੈ। ਇਹ ਡਰੋ ਵਗੈਰਾ ਵੀ ਬਣੇ ਹੋਏ ਥੱਲੇ ਇਹਨਾਂ ਦੇ।
ਤੁਸੀਂ ਦੇਖੋ ਇਹਦੇ ਡਰਾਜ ਬਣੇ ਹੋਏ ਨੇ, ਇੰਨੀ ਵਧੀਆ ਸਕੀਮ ਹੈ।
ਹੂੰ
ਇਹ ਸਿਰਫ ਇੱਕ ਸੌ ਇੱਕ ਲੜਕੀਆਂ ਲਈ ਸਕੀਮ ਕੱਢੀ ਹੋਈ ਹੈ ਕਿ ਉਹਨਾਂ ਨੂੰ ਗਿਆਰਾਂ ਹਜ਼ਾਰ ਰੁਪਈਆ ਸ਼ਗਨ ਦੇਣਾ ਨਾਲ, ਹਨਾ।
ਹੂੰ
ਸੱਤਰ ਹਜ਼ਾਰ ਦਾ ਪੈਕੇਜ ਹੈ ਇਹ ਬਾਰਾਂ ਆਈਟਮਾਂ ਦੇ ਨਾਲ, ਤੇ ਜੇ ਬਾਹਰੋਂ ਲਊਗਾ ਵਿਚਾਰਾ ਗਰੀਬ ਆਦਮੀ ਤਾਂ ਉਹਨੂੰ ਇਹੀ ਸਵਾ ਲੱਖ ਡੇਢ ਲੱਖ ਦਾ ਪੈ ਜਾਂਦਾ, ਮਹਿੰਗਾ ਪੈ ਜਾਂਦਾ, ਹਨਾ।
ਹੂੰ ਮਹਿੰਗੀ ਪੈਂਦੀ ਹੈ, ਮਹਿੰਗੀ ਪੈਂਦੀ ਹੈ।
ਇਹਦੇ ਉੱਤੇ ਕੋਈ ਪ੍ਰੋਫਿਟ ਨਹੀਂ ਲੈਣਾ। ਇਸ ਕਰਕੇ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ, ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਦੂਸਰੀ ਬੇਨਤੀ ਇਹ ਹੈ ਕਿ ਲਾਸਟ 'ਚ ਜਿਹੜੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਇਸ ਵੀਡੀਓ ਨੂੰ ਵੱਧ ਤੋਂ ਵੱਧ, ਸਾਡਾ ਪੇਜ ਹੈ ਰੋਜੀ ਲਾਈਫ ਦੇ R O Z I L I F E, ਉੱਤੇ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹਨੂੰ ਲਾਈਕ ਫੋਲੋ ਸ਼ੇਅਰ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਤੁਹਾਨੂੰ ਮੋਟਰਸਾਈਕਲ ਦਾ ਕੂਪਨ ਵੀ ਮਿਲੇ, ਕਿਸੇ ਧੀ ਭੈਣ ਦਾ ਫਾਇਦਾ ਹੋ ਜਾਏ ਔਰ ਕਿਸੇ ਗਰੀਬ ਆਦਮੀ ਦਾ ਫਾਇਦਾ ਹੋ ਜਾਏ।
ਹੂੰ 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 ਹੁਣ ਜਿੱਦਾਂ ਉਹ ਕਸਟਮਰ ਆਏ ਸੀ, ਸਮਾਨ ਲੈਣ ਆਏ ਤੇ ਗਿਆਰਾਂ ਹਜ਼ਾਰ ਦਾ ਫਾਇਦਾ ਹੋ ਗਿਆ ਉਹਨੂੰ ਨਾਲ ਦੀ ਨਾਲ।
ਹਾਂ, ਤੁਹਾਡੇ ਸਾਹਮਣੇ ਹੈ ਦਰਸ਼ਕੋ, ਨਾਲ ਹੀ ਲਾਈਵ ਕੁਦਰਤ ਤੋਂ ਪ੍ਰਮਾਤਮਾ ਕਰਦਾ ਆਇਆ ਹੋਇਆ ਸੀਗਾ, ਆਪਾਂ ਵੀਡੀਓ ਸ਼ੂਟ ਕਰ ਰਹੇ ਸੀਗੇ ਤਾਂ ਪਤਾ ਲੱਗ ਜਾਂਦਾ ਆ ਕਿੰਨਾ ਰਸ਼ ਹੈ ਤੁਸੀਂ ਦੇਖ ਰਹੇ ਹੋ ਸ਼ੋਰੂਮ ਦੇ ਵਿੱਚ।
ਹਾਂਜੀ। ਹੂੰ ਪਤਾ ਲੱਗ ਜਾਂਦਾ। ਹੂੰ ਚਾਹੇ ਸ਼ੋਰੂਮ ਦੇ ਵਿੱਚ ਆਓ ਚਾਹੇ ਨਾ ਆਓ, ਮੋਟਰਸਾਈਕਲ ਦਾ ਕੂਪਨ ਪੈ ਜਾਣਾ।
ਹਾਂਜੀ, ਇੱਥੇ ਚੌਵੀ ਘੰਟੇ ਐਂ ਜਿਹੜਾ ਰਸ਼ ਲੱਗਿਆ ਰਹਿੰਦਾ, ਤੁਸੀਂ ਆ ਦੇਖ ਰਹੇ ਹੋ ਸਾਰੀ ਭੀੜ, ਇਹ ਸਾਰਾ ਰਸ਼ ਇਹ ਦਾ ਕਸਟਮਰਾਂ ਦਾ ਹਰ ਟਾਈਮ ਆਈ ਰਹਿੰਦਾ।
ਹਾਂਜੀ,
ਇਹ ਤਾਂ ਆਪਾਂ ਨੂੰ ਵੀਡੀਓ ਬਣਾਉਣ ਵਾਸਤੇ ਥੋੜ੍ਹਾ ਜਿਹਾ ਸੈਟਿੰਗ ਕਰਨੀ ਪੈਂਦੀ ਹੈ, ਪਰ ਤੁਸੀਂ ਉਦੋਂ ਪਹਿਲਾਂ ਜਦੋਂ ਆਪਾਂ ਐਂਟਰ ਕੀਤੀਆਂ ਦੇਖੋ ਕਿੰਨਾ ਰਸ਼ ਸੀਗਾ, ਉਹ ਸਾਰਿਆਂ ਨੂੰ ਇੱਕ ਜਗ੍ਹਾ ਕੀਤਾ ਗਿਆ।
ਇੱਦਾਂ ਹੀ ਰਹਿੰਦਾ। ਹੂੰ ਹਾਂਜੀ।
ਤਾਂ ਇਸ ਕਰਕੇ ਵੀਡੀਓ ਨੂੰ ਲਾਈਕ ਫੋਲੋ ਸ਼ੇਅਰ ਕਰਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੂੰ।
ਹਾਂਜੀ ਦੋਸਤੋ, ਤੁਸੀਂ ਪਹੁੰਚਣਾ ਕਿੱਥੇ ਹੈ? ਜਿਹੜੇ ਇਹ ਸਾਰੇ ਤੁਹਾਨੂੰ ਫਾਇਦੇ ਮਿਲ ਰਹੇ ਨੇ, ਇਹ ਸਰਹੰਦ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਸਾਰੇ ਫਾਇਦੇ ਮਿਲ ਰਹੇ ਨੇ। ਇਹਦਾ ਐਡਰੈਸ ਹੈਗਾ, ਤੁਸੀਂ ਸਾਹਮਣੇ ਨਜ਼ਰ ਮਾਰੋ ਇੱਕ ਵਾਰੀ, ਇੱਧਰ ਮਰਵਾ ਦਿਓ ਜੀ। ਇਹ ਹਾਈਵੇ ਚੱਲ ਰਿਹਾ ਹੈ, ਲੁਧਿਆਣਾ ਦਿੱਲੀ ਹਾਈਵੇ ਜਾ ਰਿਹਾ ਹੈ। ਸਾਡੇ ਬਿਲਕੁਲ ਈਜੀ ਲਾਈਫ ਸਟੋਰ ਦੇ ਸਾਹਮਣੇ ਇੰਡੀਅਨ ਆਇਲ ਦਾ ਪੈਟਰੋਲ ਪੰਪ ਹੈ।
ਉਹਦੇ ਨਾਲ ਬਿਲਕੁਲ ਬਿਜਲੀ ਬੋਰਡ ਦਫ਼ਤਰ ਹੈ ਔਰ ਉਹਦੇ ਸਾਹਮਣੇ ਆਪੋਜ਼ਿਟ ਬਿਲਕੁਲ ਸਾਡਾ ਸ਼ੋਰੂਮ ਹੈ, ਈਜੀ ਲਾਈਫ ਸਟੋਰ ਆ। ਬਾਕੀ ਸਕਰੀਨ ਤੇ ਜਿਹੜੇ ਨੰਬਰ ਚੱਲ ਰਹੇ ਨੇ, ਤੁਸੀਂ ਇਹਨਾਂ ਤੇ ਕੋਈ ਵੀ ਕੁਐਰੀ ਕਰੋ। ਹੋਰ ਜਿਹੜੇ ਸਾਡੇ ਸਟੋਰ ਨੇ, ਉਹਨਾਂ ਦਾ ਵੀ ਤੁਹਾਨੂੰ ਐਡਰੈਸ ਮਿਲ ਜੂਗਾ। ਇੱਥੇ ਦਾ ਐਡਰੈਸ ਤੁਹਾਨੂੰ ਦੱਸ ਦਿੱਤਾ ਗਿਆ। ਇਹ ਸਕੀਮ ਜਿਹੜੀ ਚਾਲੂ ਕਰ ਦਿੱਤੀ ਗਈ ਹੈ, ਇਸ ਕਰਕੇ ਇਹਦਾ ਪੂਰਾ ਫਾਇਦਾ ਲਓ, ਲਾਭ ਲਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।